ਤੇਰਾ ਭਲਾ ਹੋਵੇ, ਕਦੇ ਹੋਰ ਨਾ ਸਾਲਾ ਕੋਈ ਸਲਫੇ ਸਲਫੂ ਪੀ ਜੇ।
ਰੋਈ ਕਾਹਤੋਂ ਜਾਨੀ ਆ?
ਓ ਗੱਲ ਸੁਣ ਲੈ।
ਦੇਖ ਇਹਨੂੰ ਸੰਧਾਰੇ ਨੂੰ ਕਿਹਨੇ ਬੁਲਾ ਲਿਆ? ਇਹ ਤਾਂ ਵੀ ਨਹੀਂ ਕਿਹਦਾ ਘਰ ਬਸਣ ਦਿੰਦਾ।
ਚੰਦ ਚੜ੍ਹਾਤਾ। ਕਿੱਦਾਂ ਆ? ਆ ਬੈਠਾ ਕੰਜਰ, ਤੇਰਾ ਭਲਾ ਹੋਵੇ ਤੇਰਾ। ਆਏ ਓਏ, ਓਏ ਕੰਜਰਾ, ਓਏ ਕੰਜਰਾ, ਕੀ ਕਰਤਾ ਤੂੰ? ਹੈਂ? ਗਾਹਾਂ ਤੂੰ ਲਟਕੀ ਨੂੰ ਵੀ, ਹਾਏ ਹਾਏ ਹਾਏ, ਸਾਹਮਣੇ ਉਹਦੇ ਭਰਾਵਾਂ ਦੇ ਕੁੱਟ ਕੇ ਆ ਗਿਆ ਕੰਜਰਾ, ਸ਼ਰਮ ਕਰ ਲਾ।
ਓਏ ਫੁੱਫੜਾ, ਕੀ ਕਰਾਂ ਮੈਂ, ਮੇਰੇ ਸਰ ਦਾ ਬੌਲਾ ਲਾਣਾ ਪੱਲੇ ਪੈ ਗਿਆ, ਸੁਣਦੀ ਨਹੀਂ ਗੱਲ। ਜਦੋਂ ਮੈਂ ਬਾਰ-ਬਾਰ ਕਹੀ ਜਾਂਦਾ, ਮੇਰੀ ਫੋਟੋ ਵਰਗੀ ਫੋਟੋ ਐ, ਮੈਂ ਆਈ ਨਹੀਂ, ਮੇਰੇ ਵਰਗਾ ਬੰਦਾ ਹੈ ਕੋਈ, ਹੈਂ?
ਅੱਛਾ।
ਹੁਣ ਮੈਂ ਕਿਵੇਂ ਸਮਝਾਵਾਂ, ਕਿਵੇਂ ਢਿੱਡ ਪਾੜ ਕੇ ਦਿਖਾਵਾਂ ਵੀ ਮੈਂ ਹੈ ਹੀ ਨਹੀਂ। ਜਾਂ ਫਿਰ ਉਹ ਕਿਹੜਾ ਕਬੂਤਰ ਜਿਹਾ ਹੁੰਦਾ ਸਟੂਡੀਓ ਜਿਹਾ ਕੋਲੇ ਜਿਹੜਾ ਫੋਟੋਗ੍ਰਾਫਰ ਨੇ, ਜਾਂ ਫਿਰ ਉਹਨਾਂ ਦਾ ਕੋਈ ਕਾਰਸਤਾਨ ਉਹਨਾਂ ਕਰੀਏ ਗੱਲ ਕੋਈ ਨਾ ਕੋਈ।
ਓਏ ਕਾਹਨੂੰ, ਗੱਲ ਸੁਣ, ਉਹ ਪੁਰਾਣੀ ਸਿਆਣਿਆਂ ਦੀ ਕਹਾਵਤ ਆ ਵੀ ਕੱਸੀਓਂ ਪਾਰ ਪਿਓ ਪੁੱਤ ਯਾਰ। ਹੈਂ, ਆਪਾਂ ਹੁਣ ਤੂੰ ਸਮਝ ਲਾ ਵੀ ਫਰੈਂਡ ਆ, ਦੋਸਤ ਆਏ ਆ ਆਪਾਂ ਦੋਨੇ। ਗੱਲ ਸੁਣ, ਮੇਰੀ ਗੱਲ ਸੁਣ, ਮੈਂ ਵੀ ਜਵਾਨੀ ਪਹਿਰੇ ਤਿੰਨ ਤਿੰਨ ਰੱਖੀਆਂ, ਤੈਨੂੰ ਤੇ ਤੇਰੇ ਪਿਓ ਨੂੰ ਪਤਾ ਲੱਗਿਆ ਅੱਜ ਕੱਲ੍ਹ, ਜਾਂ ਤੇਰੀ ਭੂਆ ਨੂੰ ਪਤਾ ਲੱਗਿਆ? ਤਿੰਨ ਰੱਖੀਆਂ ਸੀ।
ਤਿੰਨ?
ਓਏ ਹੋਰ, ਗੋਡੇ ਐਵੇਂ ਥੋੜ੍ਹੀ ਰੂਟਾਵੀਟਰ ਵਾਂਗੂ ਚੌੜੇ ਹੋਏ ਆ। ਗੱਲ ਸੁਣ, ਅੱਜ ਤੱਕ ਤੇਰੀ ਭੂਆ ਨੂੰ, ਤੈਨੂੰ, ਤੇਰੇ ਪਿਓ ਨੂੰ ਪਤਾ ਲੱਗਿਆ? ਕਿਉਂਕਿ ਮੇਰੀ ਗੱਲ ਸੁਣ, ਆਸ਼ਕ ਦਾ ਇੱਕੋ ਹੀ ਅਸੂਲ ਹੁੰਦਾ, ਜਿਹੜੇ ਘਰ ਵਾਲੀ ਹੁੰਦੀ ਹੈ ਨਾ, ਉਹਨੂੰ ਪਿਆਰ ਉਦੋਂ ਵਧਾ ਦੇਵੇ। ਤੂੰ ਕੰਜਰਾ ਘਰੇ ਪਰਿਵਾਰ ਨੂੰ ਪਿਆਰ ਘਟਾਤਾ, ਉਧਰ ਵਧਾਤਾ, ਰੌਲਾ ਤਾਂ ਆਪੇ ਪੈਣਾ ਸੀ, ਤਾਂ ਹੀ ਰੌਲਾ ਪਿਆ। ਮੇਰੀ ਗੱਲ ਸੁਣ ਪੁੱਤ, ਮੈਂ ਤੇਰਾ ਯਾਰ ਦੋਸਤ ਆਂ, ਸਾਰਾ ਕੰਮ ਟਕਿਆ ਦੂੰ, ਘਰ ਬੱਝਿਆ ਦਾ ਬੱਝਿਆ ਰਹਿ ਜੂ। ਮੈਨੂੰ ਸਾਰੀ ਗੱਲ ਸੱਚ ਦੱਸ ਮੇਰਾ ਪੁੱਤ, ਸਾਰੀ ਗੱਲ ਸੱਚ ਦੱਸ ਦੇ, ਗੱਲ ਕੀ ਹੈ? ਦਾਲ 'ਚ ਕਾਲਾ ਤਾਂ ਕੁਛ ਨਾ ਕੁਛ ਹੈਗਾ ਹੈ। ਜੇ ਕਦੇ ਅੱਗ ਲੱਗੂ, ਧੂੰਆਂ ਫੇਰ ਹੀ ਨਿਕਲਦਾ, ਐਵੇਂ ਕੋਈ ਗੱਲ ਨਹੀਂ ਹੁੰਦੀ ਪੁੱਤ, ਗੱਲ ਤਾਂ ਹੈਗੀ ਹੈ।
ਮੇਰੇ ਤੋਂ ਪਾਪ ਜਿਹਾ ਤਾਂ ਹੋ ਗਿਆ, ਊਈਂ ਹੋ ਗਿਆ ਗਲਤੀ ਜੀ ਨਾਲ ਕਿਤੇ।
ਅੱਛਾ, ਗੱਲ ਸੱਚ ਹੈ?
ਗੱਲ ਤਾਂ ਸੱਚੀ ਆ ਫੁੱਫੜਾ, ਹੁਣ ਮੈਂ ਤੈਨੂੰ ਕੀ ਦੱਸਾਂ। ਮੈਨੂੰ ਐਂ ਤੀ ਵੀ ਚੱਲ ਇਹ ਲੜਕੀ ਮੇਰੇ ਨਾਲ ਵਿਆਹ ਕਰ ਲੂਗੀ।
ਹਾਂ।
ਹੈਂ, ਘਰ ਵਾਲਾ ਹੈ ਨਹੀਂ ਸਿਰ ਤੇ।
ਹਾਂ।
10 ਕਿੱਲੇ ਆ ਜਾਣਗੇ ਜ਼ਮੀਨ ਦੇ, ਮੈਨੂੰ ਤਾਂ ਹੋਰ ਕੋਈ ਲਾਲਚ ਨਹੀਂ ਤੀ। 10 ਕਿੱਲੇ ਜ਼ਮੀਨ ਦਾ ਲਾਲਚੀ, ਨਾਲੇ ਟਰੈਕਟਰ ਆ ਜੂ ਘਰੇ ਮਹਾਂ।
ਅੱਛਾ।
ਉਹਦੇ ਲਾਲਚ ਲਾਲਚ ਦੇ ਵਿੱਚ ਕੰਜਰ ਦਾ ਹੋਰੇ ਕੁਛ ਹੋ ਗਿਆ।
10 ਕਿੱਲਿਆਂ ਦੇ ਲਾਲਚ ਨੂੰ ਕੰਜਰੋ, ਲਾਲਚੀ ਤਾਂ ਤੁਸੀਂ ਹੈਗੇ ਆ, ਪਰ ਹੁਣ ਦੱਸ ਕਿਵੇਂ ਕਰਨਾ? ਉਵੇਂ ਹੀ ਕੰਮ ਮੈਂ ਤਾਂ ਸੈੱਟ ਕਰ ਦੂੰ। ਮੈਨੂੰ ਹੁਣ ਗੱਲ ਤੂੰ ਦੱਸਤੀ ਸਾਰੀ, ਮੈਂ ਟਕਾ
ਇੰਨੀ ਗੱਲ ਹੈਗੀ ਆ ਵੀ ਮੈਂ ਸਰਜੀਤ ਕੌਰ ਨੂੰ ਦਾ ਲਾਡ ਪਿਆਰ ਘਟਾਤਾ ਥੋੜ੍ਹਾ ਜਿਹਾ।
ਹਾਂ, ਉਹ ਵਧਾ ਦੇ। ਜਦੋਂ ਘਰ ਵਾਲੀ ਨੂੰ ਆਪਾਂ ਲਾਡ ਪਿਆਰ ਘਟਾ ਦਿੰਨੇ ਆ, ਰੌਲਾ ਉਦੋਂ ਹੀ ਪੈਂਦਾ। ਤੂੰ ਕੰਜਰਾ ਰੌਲਾ ਇੱਥੋਂ ਹੀ ਪਵਾ ਲਿਆ। ਮੈਂ ਤੈਨੂੰ ਦੱਸਿਆ, ਅੱਜ ਤੱਕ ਤੇਰੀ ਭੂਆ ਮੂਹਰੇ ਨਹੀਂ ਬੋਲੀ। ਹੁਣ ਕਿਵੇਂ ਕਰਨਾ ਦੱਸ, ਉਵੇਂ ਕਰਾ ਕੇ ਜਾਊਂ।
ਇੱਕ ਤਾਂ ਇਹਨੂੰ ਸੂਟ ਸਾਟ ਲਿਆ ਤਾ, ਮਹੀਨੇ 20 ਦਿਨਾਂ ਬਾਅਦ ਮੱਝ ਮੁੱਝ ਲੈਣ ਗਏ ਨੇ। ਮੈਂ ਗੱਲ ਟਕਿਆ ਦਿੰਨਾ, ਤੂੰ ਦੱਸ ਕਿਵੇਂ ਕਰਨਾ, ਉਵੇਂ ਕਰ ਲਾਂਗੇ।
ਗੱਲ ਤਾਂ ਨਹੀਂ ਟਿਕਦੀ ਫੁੱਫੜਾ, ਮੈਨੂੰ ਲੱਗਦਾ ਹੈ।
ਹਾਂ।
ਗੱਲ ਤਾਂ ਉਹ ਵਧੂਗੀ ਸਾਲੀ।
ਉਹ ਨਹੀਂ, ਟਿਕਾ ਕੇ ਜਾਊਂ ਗੱਲ।
ਗੱਲ ਇਹ ਹੈ, ਜਿੱਥੇ ਮੈਂ ਦੇਖੀ ਲੜਕੀ, ਉਹ ਲੜਕੀ ਦੀ ਕੁੜੀ ਗਾਹਾਂ ਮੇਰੇ ਦੋਹਤੇ ਨਾਲ ਵਿਆਹ ਹੋਣਾ ਉਹਦਾ।
ਉੱਥੇ ਇੱਥੇ ਤਾਂ ਕੁੰਡੀਆਂ ਫਸੀਆਂ ਇਹੀ ਤਾਂ, ਹੁਣ ਫੇਰ ਦੱਸ ਕਿਵੇਂ ਕਰੀਏ?
ਗੱਲ ਤਾਂ ਇਹ ਹੈ ਕਿ ਮੈਂ ਤਾਂ ਲੈ ਕੇ ਆਉਣੀ ਆ ਉਹ ਤੀਵੀਂ ਘਰੇ।
ਰੱਖਣੀ ਹੈ?
ਹਾਂ।
ਫੁੱਫੜ ਮੰਨਦਾ ਤੂੰ ਫੇਰ? ਮੈਂ ਜਿੰਦਾ ਫਸਾ ਜਾਨਾ ਕੁੰਡੀਆਂ ਕਿਵੇਂ ਨਾ ਕਿਵੇਂ।
ਮੈਂ ਤੂੰ ਜਿਵੇਂ ਮਰਜ਼ੀ ਕਰ, ਆਪਾਂ ਰੱਖਣੀ ਹੈ ਘਰੇ ਹੁਣ।
ਬਸ, ਅੱਜ ਤੋਂ ਮੇਰੀ ਗੱਲ ਲੜ ਬੰਨ੍ਹ ਲਾ। ਇਹਨੂੰ ਪਿਆਰ ਕਰਨਾ ਹੈ, ਸੂਟ ਲੈ ਕੇ ਦੇਣਾ, ਮੂਹਰੇ ਨਹੀਂ ਬੋਲਣਾਗਾ, ਤੇ ਮੈਂ ਗੱਲ ਕੋਸ਼ਿਸ਼ ਕਰਦਾ ਟਕਿਆਉਣ ਦੀ।
ਚੱਲ।
ਠੀਕ ਆ?
ਦੇਖ ਫਿਰ ਕਿਵੇਂ ਬਣਦਾ।
ਬਸ ਠੀਕ ਆ, ਹੁਣ ਨਾ ਕੰਜਰਾ ਮਾਰੀਂ ਤੂੰ, ਫਾੜ ਦੇ ਕੇ ਸਿਰ ਚ ਮਾਰਿਆ ਲਟਕੀ ਦੇ। ਹੈਂ? ਤੂੰ ਇੱਥੇ ਬੈਠਾ ਰਹਿ, ਅਸੀਂ ਕਰਦੇ ਆਂ ਗੱਲ, ਹਨਾ? ਆਹ, ਤੇਰਾ ਭਲਾ ਹੋਵੇ, ਚੰਦ ਚੜ੍ਹਾਤਾ ਕੰਜਰ ਨੇ ਹੋਰ ਹੀ। ਆਏ ਹਾਏ, ਆਏ ਹਾਏ। ਆਹ। ਇਹ ਤਾਂ ਕੰਜਰ ਨੇ ਚੰਨ ਚੜ੍ਹਾਤਾ ਉਹੀ।
ਆਪਾਂ ਮੈਂ ਇਹ ਕਹਿਣਾ।
ਹਾਂ, ਹਾਂ।
ਬੇਦਾਵਾ ਕਰਕੇ ਘਰੋਂ, ਹਾਂ, ਤੇ ਪਰਚਾ ਪਾਓ। ਲਵੇ ਖੜ ਕੇ ਨਹੀਂ ਪਟਕਟ ਬਾਬੂ ਫੁੱਫੜ ਸਾਹਿਬ, ਫੇਰ ਠੀਕ ਹੋਊ ਇਹ।
ਓਏ ਐਂ ਕਰਨਾ ਪੈਣਾ, ਮਸਲੇ ਫੇਰ ਖਰਾਬ ਹੋ ਜਾਣਗੇ। ਓ ਮੁੰਡਿਓ, ਮਾੜੀ ਜਿਹੀ ਗੱਲ ਸੁਣਿਓ, ਓਏ ਉਰੇ ਆਓ।
ਓਏ ਵਿਚਾਰੀ ਕਿਵੇਂ ਰੋਂਦੀ ਆ ਭੈਣ ਮੇਰੀ।
ਉਹਨਾਂ ਨੂੰ ਸੱਦ ਇੱਥੇ, ਮਾਰ ਬਾਜ। ਬੁੜ੍ਹੀਆਂ ਨੂੰ ਨਾ ਲਿਆਈਂ, ਕੱਲੇ ਮੁੰਡਿਆਂ ਮੁੰਡਿਆਂ ਨੂੰ ਲਿਆ। ਕੰਜਰ ਦੇ। ਆ ਜਾਓ।
ਦੱਸੋ ਮਾੜਾ।
ਆ ਮੁੰਡਾ ਡੇਰਾ ਪ੍ਰੇਮੀ।
ਓ ਤੇਰੀ ਭੈਣ ਨੂੰ ਕਹਿ ਉੱਥੇ ਬੈਠੀ ਰਹੇ, ਉਹ ਨਾ ਹੋਵੇ। ਆ ਜਾਓ ਬਈ, ਗੱਲ ਸੁਣੋ।
ਹਾਂ ਫੁੱਫੜਾ, ਦੱਸੋ ਫਿਰ ਕਿਵੇਂ
ਇਹਨੇ ਕਰਨਾ? ਕਰਨਾ ਕੀ ਆ ਪੁੱਤ, ਗੱਲ ਸੁਣ। ਇਹਨੇ ਤਾਂ ਸੱਚੀਂ ਕੰਮ ਕਰੀ ਬੈਠਾ, ਵਿਆਹ ਕਰਾਈ ਬੈਠਾ ਕੰਜਰ।
ਦੇਖੋ ਮਾਮਾ ਜੀ, ਕਿਹਾ ਨਹੀਂ ਸੀ ਤੁਹਾਨੂੰ, ਮਹਾਂ ਬੰਦਾ ਗਲਤ ਆ ਫੁੱਫੜ ਜੀ, ਉਹੀ ਗੱਲ ਹੋ ਗਈ। ਗਲਤ ਹੈ ਬੰਦਾ, ਗਲਤ ਹੈ ਬੰਦਾ ਇਹ।
ਆਪਣੀ ਕੁੜੀ ਲੈ ਆਓ ਤੁਸੀਂ, ਇਹਨੂੰ ਬੇਦਾਵਾ ਕਰ।
ਉਹ ਕੁੜੀ ਕਾਹਤੋਂ ਲੈ ਜਾ?
ਘਰ ਖਰਾਬ ਕਰਤਾ ਬੰਦੇ ਨੇ।
ਜਾ ਘਰ ਜਮਾਂ ਪੱਟਿਆ ਜਾਊ। ਗਾਹਾਂ ਗੱਲ ਸੁਣ, ਲਟਕੀਆਂ ਵਿਆਹੀਆਂ ਵੀਆਂ ਕੰਜਰ ਦੀਆਂ, ਪ੍ਰਾਹੁਣਿਆਂ ਕੋਲੇ ਗੱਲ ਮੁੱਕ ਗਈ, ਉਹਨਾਂ ਨੇ ਕੁੜੀਆਂ ਨੂੰ ਛੱਡਤਾ, ਕੀ ਕਰਾਂਗੇ, ਪੱਟੇ ਜਾਵਾਂਗੇ।
ਫਿਰ ਫੁੱਫੜ, ਹੁਣ ਅਸੀਂ ਕਿਹਦੇ ਆਸਰੇ ਛੱਡੀਏ ਆਪਦੀ ਭੈਣ ਨੂੰ?
ਆਸਰੇ ਮੈਂ ਹੈਗਾ, ਮੇਰੇ ਆਸਰੇ ਛੱਡ ਦਿਓ।
ਮੈਂ ਗਾਰੰਟੀ ਲੈਣਾ ਫੁੱਫੜ ਸਾਹਿਬ, ਗਾਰੰਟੀ।
ਓਏ।
ਉਹ ਫੁੱਫੜਾ, ਮੇਰੀ ਗੱਲ ਸੁਣ, ਤੇਰੀ ਧੀਆਂ ਵਰਗੀ ਆ।
ਓਏ ਕੰਜਰ ਦੇ ਸਿਰ ਤੇ ਖੂੰਡਾ ਮਾਰੂੰ, ਮੇਰਾ ਮਤਲਬ ਮੈਂ ਸਿਰ ਤੇ ਹੱਥ ਰੱਖੂੰਗਾ ਕੰਜਰਾ, ਮੇਰੇ ਧੀਆਂ ਵਰਗੀ ਆ ਉਹ। ਬੇਫਿਕਰ ਹੋ ਜਾਓ।
ਗਾਰੰਟੀ ਲੈਣਾ ਫੁੱਫੜਾ।
ਹਾਂ, ਮੇਰੀ ਗਾਰੰਟੀ, ਮੇਰੀ ਗਾਰੰਟੀ।
ਗਾਰੰਟੀ ਦੀ ਤਾਂ ਗੱਲ ਠੀਕ ਆ ਫੁੱਫੜਾ।
ਹਾਂ।
ਹੁਣ ਜਦੋਂ ਤੱਕ ਤਾਣਾ ਸੁਲਝਦਾ ਨਹੀਂ, ਅਸੀਂ ਦੱਸ ਕਿਵੇਂ ਵਗ ਜਾਈਏ?
ਤੁਸੀਂ ਚੁੱਪ, ਮੈਂ ਬੈਠਾ, ਤੁਸੀਂ ਚੁੱਪ ਕਰਕੇ ਜਾ ਵੜੋ, ਇਹ ਮਸਲੇ ਹੌਲੀ ਹੌਲੀ ਹੱਲ ਹੁੰਦੇ ਆ।
ਇਹ ਨੁਕਸਾਨ ਕਰ ਦੂ।
ਹਾਂ?
ਫੁੱਫੜ ਜੀ, ਨੁਕਸਾਨ ਕਰ ਦੂ ਚਾਚੀ ਦਾ।
ਕਿਵੇਂ ਨੁਕਸਾਨ ਕਰ ਦੂ? ਮੇਰੀ ਜ਼ਿੰਮੇਵਾਰੀ ਆ, ਮੈਂ ਲੱਤਾਂ ਨਾ ਤੋੜ ਦੂੰ ਸਾਲੇ ਦੀਆਂ।
ਨਹੀਂ, ਦਾਲ ਚ ਪਾ ਦੇ।
ਨੁਕਸਾਨ ਇਹ।
ਹਾਂ, ਬੇਫਿਕਰ ਹੋ ਜਾਓ।
ਦਾਲ ਚ ਪਾ ਦੇ ਕੁਛ, ਇਹ ਤੋਂ ਬਾਰੀ।
ਐਂ ਦਾਲ ਚ ਕਿਵੇਂ ਪਾ ਦੂੰ, ਮੈਂ ਜ਼ਿੰਮੇਵਾਰੀ ਲੈਣਾ।
ਦੇਖੋ ਫੁੱਫੜ ਜੀ, ਸਿੱਧੀ ਗੱਲ ਆ।
ਹਾਂ।
ਅਸੀਂ ਇੱਕ ਦਿਨ ਦੇਖਾਂਗੇ, ਦੋ ਦਿਨ ਦੇਖਾਂਗੇ।
ਹਾਂ।
ਤੀਜੇ ਦਿਨ ਅਸੀਂ ਉਹ ਜਿਹੜੀ ਤੀਵੀਂ ਆ, ਉਹਦੇ ਬਾਰ ਚ ਧਰਨਾ ਲਾ ਲਾਂਗੇ ਫਿਰ ਜਾ ਕੇ।
ਛੋਟਾ ਹਾਥੀ ਲਿਆਵਾਂਗੇ ਭਰ ਕੇ, ਛੋਟਾ ਹਾਥੀ।
ਹਾਂ।
ਦੇਵਾਂਗੇ ਧਰਨਾ ਠੋਕ ਕੇ।
ਹਾਂ।
ਮੈਂ ਤੰਬੂ ਲਿਆਉਂਗਾ, ਡੇਰੇ ਚੋਂ ਲਿਆਊਂ ਮੈਂ ਤੰਬੂ, ਨਾਲੇ ਉੱਥੇ ਭਜਨ ਗਾਵਾਂਗੇ।
ਗੱਲ
ਭਜਨਾਂ ਵਿੱਚ ਦੀ ਮਿਹਣੇ ਮਾਰਾਂਗੇ ਉਹਨੂੰ ਤੀਵੀਂ ਨੂੰ ਆਪਾਂ, ਜਿਹੜੀ ਗਲਤ ਹੈ ਇਹਦੇ ਨਾਲ।
ਕੋਈ ਕੋਈ।
ਓਏ, ਆਪਾਂ ਨੌਬਤ ਆਉਣ ਹੀ ਨਹੀਂ ਦੇਣੀ, ਮਸਲਾ ਆਪਾਂ ਹੱਲ ਕਰ ਦਿਆਂਗੇ। ਜਾਂ ਗੱਲ ਸੁਣ, ਕੋਈ ਗਲਤ ਨਹੀਂ, ਆਪਾਂ ਨੂੰ ਨਜਿੱਠਣਾ ਪੈਣਾ ਹੈ, ਠੀਕ ਆ ਨਾ?
ਫੁੱਫੜ ਜੀ, ਮੈਂ ਛੋਟੀ ਜਿਹੀ ਗਲਤੀ ਕਰੀ ਤੀ।
ਹਾਂ।
ਮੈਂ ਖੇਤ ਪੰਛੀ ਬਣਾਉਣ ਲੱਗ ਗਿਆ, ਵੱਡੇ ਪ੍ਰਧਾਨ ਸਾਹਿਬ ਆਏ ਹੋਏ ਸੀ।
ਹਾਂ।
ਮੇਰੇ ਵੀ ਕਹਿੰਦੀ ਤੜਾ ਤੜਾ ਪਵੇ, ਛਿੱਤਰ ਮਾਰ ਗਿਆ ਸਾਡੇ ਦੋਵਾਂ ਦੇ। ਆਪ ਦੇਖੀ, ਐਡੀ ਐਡੀਆਂ ਗਲਤੀਆਂ ਤਾਂ ਨਹੀਂ ਕਰਦੇ ਅਸੀਂ।
ਆ ਜਾ। ਆਹ ਹਾਲਾਤ ਕੀ ਆ?
ਆਹ ਕੁੜੀ ਦੇ ਦੇਖ ਕੇ ਮੈਂ ਸਿਰ ਤੇ ਹੱਥ, ਕੁੜੀ ਨਾ ਹੁੰਦੀ ਮੈਂ ਕਹਿੰਦਾ ਸਿੱਧਾ ਜੱਫਾ ਕਿਉਂ ਨਾ।
ਚੱਲ ਕੋਈ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਲੈ ਫੁੱਫੜ, ਗੱਲ ਸੁਣ ਲਓ।
ਹਾਂ।
ਅਸੀਂ ਤਾਂ ਸਾਰਾ ਮਾਮਲਾ ਹੁਣ ਤੁਹਾਡੇ ਤੇ ਛੱਡਤਾ।
ਬਸ ਮੇਰੇ ਤੇ ਗੱਲ ਸੱਟ ਦਿਓ, ਮੈਂ ਆਪੇ ਟਿਕਾ ਜੂੰ। ਠੀਕ ਆ, ਬੇਫਿਕਰ ਹੋ ਜਾਓ ਤੁਸੀਂ, ਬੇਫਿਕਰ ਹੋ ਕੇ ਵਗ ਜਾਓ।
ਕਿਉਂ ਬਾਈ, ਫਿਰ ਚੱਲੀਏ ਆਪਾਂ ਹੁਣ?
ਤੁਸੀਂ ਜਾਓ, ਠੀਕ ਆ।
ਫੁੱਫੜਾ, ਗਾਰੰਟੀ ਪੱਕੀ ਲਈਂ।
ਮੇਰੀ ਗਾਰੰਟੀ ਆ, ਸਟਾਮ ਤੇ ਲਿਖਾ ਲਓ, ਠੀਕ ਆ, ਹਿੱਲ ਕੇ ਦਿਖਾਵੇ।
ਕੋਈ ਭਾਈ ਗਾਰੰਟੀ, ਅਸੀਂ ਪਿੰਡ ਦੇ ਬੰਦੇ ਆ।
ਹਾਂ।
ਅਸੀਂ ਪਿੰਡ ਤੋਂ।
ਜ਼ਿੰਮੇਵਾਰ ਮੋਹਤਬਰ ਬੰਦਾ ਪਿੰਡ ਦਾ, ਇਹ ਵੀ ਜਵਾਈ ਭਾਈ।
ਮੈਂ ਜਮਾਈ ਭਾਈ ਔਰ ਦਾ, ਮੈਂ ਬਣੂੰਗਾ, ਮੇਰੀ ਭੈਣ।
ਐ ਤਾਂ ਫੁੱਫੜ ਜੀ ਮੈਂ ਲਵੀ ਰਹੂੰ, ਮੈਂ ਨਹੀਂ ਜਾਂਦਾ, ਮੈਂ ਤਾਂ ਇੱਥੇ ਬੈਠੂੰਗਾ।
ਮੇਰੀ ਭੈਣ।
ਤੁਹਾਡੇ ਤੇ ਯਕੀਨ ਆ ਸਾਨੂੰ।
ਬਸ ਤੁਸੀਂ ਜਾਓ, ਅਸੀਂ ਕੰਮ ਟਿਕਾ ਬਸ ਠੀਕ ਆ।
ਜਿਵੇਂ ਤੁਸੀਂ ਕਰ ਦੋਗੇ।
ਬਸ ਤੁਸੀਂ ਜਾਓ ਕਰਾ ਨਿਕਲੋ।
ਠੀਕ ਹੈ।
ਬਸ ਆਪਾਂ ਗੱਲ ਇੱਥੇ ਹੀ ਟਿਕਾਉਣੀ ਆ, ਆਪਾਂ ਅੱਗੇ ਨਹੀਂ ਵਧਾਉਣੀ, ਆਪਾਂ ਕੁੜੀ ਵਸਾਉਣੀ ਆ। ਹਾਂ, ਠੀਕ ਆ। ਹਾਏ।
ਦੇਖ ਭੈਣੇ, ਪ੍ਰਾਹੁਣੇ ਨੇ ਆਪਦੀ ਸਾਰੀ ਗਲਤੀ ਮੰਨ ਲਈ, ਕਹਿੰਦਾ ਵੀ ਮੈਥੋਂ ਗਲਤੀ ਹੋਈ ਹੈ। ਚੱਲ ਹੁਣ ਹਾਲਾਤ ਠੀਕ ਹੋ ਜਾਣਗੇ। ਲੈ ਹੁਣ ਅਸੀਂ ਚੱਲਦੇ ਆਂਗੇ।
ਵੀਰੇ, ਮੈਂ
ਤੂੰ ਫੱਫੜ ਭੈਣੇ ਇੱਥੇ ਹੀ ਆ, ਉਹਨੂੰ ਸਾਰਾ ਪਤਾ ਗਾ। ਉਹ ਕਹਿੰਦਾ ਸ਼ਾਮ ਤੱਕ ਮੈਂ ਸਾਰੀ ਸਥਿਤੀ ਠੀਕ ਕਰ ਲੂੰਗਾ। ਨਾਲੇ ਮੇਰੀ ਗੱਲ ਸੁਣ, ਜੇ ਤੂੰ ਇੱਕ ਵਾਰੀ ਘਰੋਂ ਪੈਰ ਪੱਟ ਲਿਆ ਨਾ, ਇਹਦਾ ਐ ਨਹੀਂ ਪਤਾ ਕੰਜਰ ਦਾ ਸ਼ਾਮ ਨੂੰ ਲਿਆ ਕੇ ਬਿਠਾ ਦੇ ਉਹਨੂੰ ਉਰੇ।
ਵੀਰਾ, ਮੈਂ ਨਹੀਂ ਇੱਥੇ ਰਹਿਣਾ।
ਬਾਈ, ਫੁੱਫੜ ਨੇ ਪੂਰੀ ਗਾਰੰਟੀ ਲੈਤੀ ਹੈ, ਕਹਿੰਦਾ ਚਾਹੇ ਮੈਥੋਂ ਸਟਾਮ ਤੇ ਲਿਖਾ ਕੇ ਲੈ ਜਾਓ, ਸਾਲੇ ਦੇ ਮੌਰ ਭੰਨ ਦੂੰ, ਕਹਿੰਦਾ ਜੇ ਮੁੜ ਕੇ ਕਹਿੰਦਾ ਇਹੋ ਜਿਹਾ ਕੁਛ ਉਹਨੇ ਕੀਤਾ।
ਵੀਰੇ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਤੂੰ ਨਾਲ ਹੀ ਲੈ ਜਾ।
ਉਹ ਭੈਣੇ, ਤੂੰ ਸਿੱਟੀ ਹੋਈ ਥੋੜ੍ਹੀ ਆ।
ਮੈਂ ਤਾਂ ਤੁਹਾਡੇ ਭਾਂਡੇ ਮਾਂਜ ਕੇ ਰੋਟੀ ਖਾ ਲੂੰਗੀ।
ਓਹੋ, ਲੈ ਕਿਹੜੀਆਂ ਗੱਲਾਂ ਤੇ ਉਤਰ ਆਈ ਭੈਣੇ ਤੂੰ।
ਆ ਬਿੱਲਾ ਕਿੱਥੇ ਆ ਤੇਰਾ? ਇਹਨੂੰ ਤਾਂ ਨਾ 24 ਘੰਟੇ ਬਾਬੇ ਨੂੰ ਅੰਗ ਸੰਗ ਰੱਖਿਆ ਕਰ, ਇੱਥੇ ਲਾ ਇਹਨੂੰ।
ਜਦੋਂ ਦੋ ਕਦਮ ਬਾਬਾ ਅੱਗੇ ਚੱਲਿਆ, ਇਹ ਤਾਂ ਸਾਰੇ ਰਸਤੇ ਸਾਫ਼ ਕਰਦਾ ਜਾਊਗਾ।
ਠੀਕ ਆ।
ਮਾਮੇ, ਤੁਸੀਂ ਜਾਂਦੇ ਹੋ ਹੁਣ?
ਹਾਂ ਬਾਈ।
ਹਾਂ ਭਾਈ, ਹੁਣ ਅਸੀਂ
ਨਾਲੇ ਭਾਈ ਕੁੜੀਓ, ਠੀਕ ਹੈ ਨਾ, ਨਾਲੇ ਟਾਈਮ ਨਾਲ ਹੁਣ ਤੁਸੀਂ ਘਰੇ ਵਗ ਜਾਓ, ਬਾਲ ਬੱਚਾ ਸਾਂਭੋ, ਨਾਲੇ ਡੰਗਰ ਵੱਛਾ ਦਾ ਕਰੋ ਆਪਦਾ। ਹਾਂ।
ਮੇਰੀ ਗੱਲ ਸੁਣ ਭੈਣੇ, ਜੇ ਫੇਰ ਵੀ ਕੋਈ ਗੜਬੜ ਹੋਈ, ਫੋਨ ਕਰ ਦੀਂ, ਚਾਹੇ ਜਦੋਂ ਮਰਜ਼ੀ। ਹੁਣ ਤਾਂ ਅਸੀਂ ਦੋ ਆਏ ਆਂ।
ਲਾ ਲਾ ਬਾਈ।
ਫਿਰ ਸਾਰੀ ਸੰਗਤ ਨੂੰ ਲੈ ਕੇ ਆਵਾਂਗੇ।
ਹਾਂ।
ਫਿਰ ਉਹ ਤੀਵੀਂ ਦੇ ਘਰੇ ਉਹਦੇ ਬਾਰ ਮੂਹਰੇ ਧਰਨਾ ਲਾਵਾਂਗੇ। ਉਹ ਕਰਾਂਗੇ ਉਹਦੇ ਨਾਲ ਜਿਹੜੀ ਕਦੇ ਕਿਸੇ ਨਾਲ ਨਾ ਹੋਈ ਹੋਵੇ।
ਵੀਰਾ, ਮੈਨੂੰ ਯਕੀਨ ਨਹੀਂ ਰਿਹਾ ਉਹਦੇ ਤੇ।
ਉਹ ਭੈਣੇ, ਉਹ ਤੇ ਯਕੀਨ ਨਹੀਂ ਹੈਗਾ, ਹੁਣ ਤੂੰ ਇੱਕ ਵਾਰੀ ਫੱਫੜ ਤੇ ਯਕੀਨ ਕਰ ਲੈ। ਉਹਨੇ ਕਿਹਾ ਵੀ ਐਂ ਤਾਂ ਦੇਖੋ ਜਿੰਨੇ ਦਿਨ ਮਰਜ਼ੀ ਬੈਠੇ ਰਹੋ, ਮੈਂ ਆਪ ਇਹ ਸਾਰੀ ਗੱਲਬਾਤ ਸਹੀ ਕਰੂੰਗਾ। ਮੈਂ ਘਰੋਂ ਉਦੋਂ ਜਾਊਂਗਾ ਜਦੋਂ ਸਹੀ ਹੋ ਗਿਆ।
ਨਾਲੇ ਇੱਕ ਗੱਲ ਹੋਰ ਰੱਖ ਧਿਆਨ 'ਚ, ਬਾਬੇ ਨਰਾਲੇ ਦੀ ਕਚਹਿਰੀ 'ਚ ਨਾ ਕੋਈ ਵਕਾਲਤ ਨਹੀਂ, ਜਦੋਂ ਉਹਨੇ ਇੱਕ ਵਾਰੀ ਸਜ਼ਾ ਸੁਣਾਤੀ, ਉਹਦੀ ਕਿਤੇ ਜ਼ਮਾਨਤ ਹੀ ਨਹੀਂ ਹੁੰਦੀ। ਆਹ ਆਪਣੇ ਕੋਰਟ ਕਚਹਿਰੀਆਂ ਤਾਂ ਧੱਕੇ ਨੇ, ਕਦੇ ਆ ਜਾ, ਕਦੇ ਵਗ ਜਾ। ਹੋਰ ਸਿਮਰਨ ਕਰਿਆ ਕਰ ਬਾਬੇ ਦਾ।
ਹਾਂ, 24 ਘੰਟੇ ਸਿਮਰਨ, ਬਹਿੰਦੀ ਉੱਠਦੀ ਤੁਰਦੀ ਫਿਰਦੀ, ਤੂੰ ਛੱਡ ਗਈ ਤੀ ਤਾਂ ਹੀ ਆਹ ਕੁਛ ਹੋ ਰਿਹਾਗਾ।
ਲੈ ਚੱਲੀਏ ਬਈ ਫਿਰ।
ਹਾਂ।
ਨਾਲ ਬੱਸ ਦਾ ਟਾਈਮ ਹੋ ਗਿਆ।
ਚਲੋ ਫਿਰ, ਚਲੋ।
ਹਾਂ,
ਚਲੋ ਠੀਕ ਜਪ ਨਾਮ।
ਠੀਕ ਹੈ ਭੈਣੇ।
ਉਹਦੀ ਆਵਾਂਗੇ ਭੱਜੀ।
ਜਪ ਨਾਮ ਵੀਰਾ।
ਜਪ ਨਾਮ।
ਲੈ, ਠੀਕ ਹੈ ਪੁੱਤ।
ਚੰਗਾ ਬਈ।
ਲਓ ਬਈ।
ਚੰਗਾ, ਚੰਗਾ।
ਆ ਜਾਓ ਬਈ।
ਅਮਨੀ, ਮੇਰੀ ਗੱਲ ਸੁਣ, ਤੂੰ ਵਗ ਜਾ, ਮੈਂ ਨਹੀਂ ਜਾਂਦੀ ਹੈਗੀ।
ਲੈ, ਐਵੇਂ ਕਿਵੇਂ ਵਗ ਜਾ ਮੈਂ? ਮੈਂ ਨਹੀਂ ਜਾਂਦੀ ਹੈਗੀ, ਤੂੰ ਵਗ ਜਾ।
ਤੈਨੂੰ ਅਕਲ ਹੈਗੀ ਆ ਮਾੜੀ ਮੋਟੀ? ਮੈਂ ਜਾ ਕੇ ਕੀ ਕਰੂੰਗੀ? ਜੇ ਪਾਪੇ ਨੇ ਰਾਤ ਨੂੰ ਇਹਦੇ ਕੁਝ ਮਾਰਿਆ, ਫਿਰ ਕੀ ਕਰੇਂਗੀ?
ਫਿਰ ਮੈਂ ਹੋਊਂਗੀ ਕੋਲੇ।
ਕੋਈ ਨਹੀਂ ਪੁੱਤ, ਜੇ ਮੇਰੇ ਕਰਮਾਂ 'ਚ ਏਦਾਂ ਹੀ ਮਰਨਾ ਲਿਖਿਆ ਹੈ ਨਾ, ਤਾਂ ਮੈਂ ਏਦਾਂ ਹੀ ਮਰ ਜਾਊਂਗੀ।
ਨਹੀਂ ਨਹੀਂ ਭਾਬੀ, ਐਂ ਕਿਉਂ ਕਹਿਨੀ ਆ ਤੂੰ? ਚੱਲ ਕੋਈ ਨਹੀਂ ਪੁੱਤ, ਤੂੰ ਵਗ ਜਾ, ਇਹਨੂੰ ਰਹਿਣ ਦੇ। ਮੇਰਾ ਤਾਂ ਆਪ ਨਹੀਂ ਸਰਦਾ, ਨਹੀਂ ਮੈਂ ਰਹਿ ਜਾਂਦੀ। ਤੇਰਾ ਫੁੱਫੜ ਤਾਂ ਅਲੀ ਅਲੀ ਕਰਦਾ, ਤੈਨੂੰ ਪਤਾ ਹੀ ਆ, ਮੈਂ ਤਾਂ ਮਸਾਂ ਆਈ ਹੈਗੀ।
ਨਾਲੇ ਮੱਝਾਂ ਤੇਰੇ ਹੱਥ ਪਈਆਂ ਹੋਈਆਂ ਨੇ, ਤੂੰ ਧਾਰ ਧੂਰ ਕੱਢ ਲਈਂ, ਨਾਲੇ ਸਕੂਲ ਤੋਰ ਦੀਂ ਉਹਨੂੰ ਸਵੇਰੇ ਤਿਆਰ ਕਰਕੇ।
ਚੱਲ ਚੰਗਾ ਫਿਰ, ਤੂੰ ਧਿਆਨ ਰੱਖੀਂ ਬੀਬੀ ਦਾ। ਚੰਗਾ ਬੀਬੀ, ਰੋਇਆ ਨਾ ਕਰ। ਹੈਂ? ਸਾਲਾ ਗੂਠਾ ਦੇ ਕੇ ਰਹਿ ਗਲ 'ਚ ਇੱਥੇ। ਚੱਲ ਚੰਗਾ ਫਿਰ ਅਮਨੀ।
ਚੰਗਾ ਪੰਮੀ।
ਚੰਗਾ ਭਾਬੀ, ਊਈਂ ਨਾ ਰੋਈ ਜਾਈਂ, ਕਿੱਥੇ ਰੋ ਰੋ ਕੇ ਆਪਦਾ ਹਾਲ ਗਮਾਇਆਗਾ। ਚੰਗਾ ਸਿੰਪੀ, ਤੇਰੀ ਮਾਂ ਨੂੰ ਰੋਟੀ ਰੂਟੀ ਖਵਾ ਦੀਂ, ਇਹਨੇ ਤਾਂ ਕੱਲ੍ਹ ਦਾ ਕੁਛ ਨਹੀਂ ਖਾਧਾ, ਦੇਖ ਕਿਵੇਂ ਮਾੜੀ ਹੋਈ ਪਈ ਐ ਵਿਚਾਰੀ। ਕੋਈ ਨਹੀਂ, ਤੂੰ ਵੀ ਨਾ ਸੋਚ ਕਰੀਂ, ਤੂੰ ਵੀ ਖਾ ਲਈਂ ਦੋ ਭੋਰੇ।
ਲੈ ਭੂਆ, ਮੈਂ ਲਿਆਉਣੀ ਤੇਰਾ ਝੋਲਾ ਚੱਕ।
ਚੱਲ ਪੁੱਤ।
ਹਾਂ ਬਈ, ਆਪਾਂ ਮੈਂ ਤਾਂ ਦੇਖ ਲਿਆ, ਹੈ ਹੀ ਬੜਾ ਕੰਮ ਦਾ ਇਹ। ਮੈਂ ਉਹ ਗੱਲਾਂ ਸੁਣ ਕੇ ਆਇਆ ਫੁੱਫੜ ਦੇ ਬਹਿ ਕੇ, ਕੰਧ ਦੇ ਬਹਿ ਕੇ। ਮੈਂ ਮੰਨ ਗਿਆ ਸਾਰਾ ਕੁਛ। ਉਹ ਗਲਤ ਗਲਤ ਜਨਾਨੀਆਂ ਸੰਬੰਧ ਹੈਗੇ।
ਬਹੁਤ ਮਾੜਾ। ਇਹਦੇ ਤਾਂ ਇੱਕ ਥਾਵੇਂ ਨਹੀਂ, ਇਹ ਤਾਂ ਪਤਾ ਲੱਗ ਗਿਆ। ਇਹ ਤਾਂ ਇਹ ਨਹੀਂ ਪਤਾ, ਇਹ ਤਾਂ ਕਈ ਥਾਵੇਂ ਉਹਨਾਂ ਦਾ ਬਹੁਤ ਗਲਤ। ਮੈਨੂੰ ਤਾਂ ਪਤਾ ਹੈ ਸ਼ੁਰੂ ਤੋਂ।
ਮੈਂ ਤਾਂ ਕਿਹਾ ਮੈਂ ਇਹ ਗੱਲ ਕਿਹਾ, ਮੈਂ ਤਾਂ ਪਰਚਾ ਪਾਓ।
ਚਾਚੀ ਤੇ ਬਹੁਤ ਕਸ਼ਟ ਬਹੁਤ ਦਿੰਦਾ ਚਾਚੀ ਨੂੰ।
ਨਾ ਬਈ, ਮਾੜੀ ਗੱਲ ਹੈ।
ਵਿੱਚ ਹੀ ਤਾਂ ਮੇਰੇ ਛਿੱਤਰ ਮਾਰ ਜਾਂਦਾ, ਵਿੱਚ ਹੀ ਚਾਚੀ ਦੇ ਛਿੱਤਰ ਮਾਰਦਾ।
ਨਹੀਂ, ਮਾੜੀ ਨਹੀਂ ਗੱਲ, ਹੈਂ?
ਇਹਦਾ ਕੀ ਹੱਕ ਹੈ?
ਮਾੜੀ ਗੱਲ।
ਘਰੇ ਨੂੰਹ ਐ, ਇਹਨੂੰ ਐ ਨਹੀਂ ਸ਼ਰਮ ਆਉਂਦੀ।
ਹੋਰ।
ਮੈਂ ਤਾਂ ਚਲੋ, ਮੈਂ ਤਾਂ ਕਹਿੰਦਾ ਪਿਓ ਆ ਸਮਾਨ ਐ ਮੇਰੇ, ਕੋਈ ਗੱਲ ਨਹੀਂ, ਮਾਰ ਗਿਆ। ਨਾਲੇ ਰੌਲਾ ਕਾਹਦਾ ਸਾਰਾ? ਮੈਂ ਕਹਿੰਦਾ ਵੀ ਡੇਰੇ ਚੱਲ, ਇਹ ਕਹਿੰਦਾ ਡੇਰੇ ਜਾਂਦਾ ਨਹੀਂ।
ਡੇਰੇ, ਡੇਰੇ ਜਾਣਾ ਤੂੰ?
ਹੋਰ ਮੈਂ ਡੇਰੇ ਜਾਂਦਾ, ਮੈਂ ਇਹਨੂੰ ਕਹਿੰਦਾ ਉੱਥੇ ਵਗ ਜਾ, ਤੇਰਾ ਜਨਮ ਸਫਲ ਹੋ ਜੂ, ਆ ਜਿਹੜਾ ਮੂਤ ਪੀਣਾ ਇਹ ਹਟ ਜੇ।
ਨਾ ਬਈ, ਸਹੀ ਗੱਲ ਹੈ।
ਹੈਂ?
ਨਹੀਂ, ਲੈ ਜਾਓ, ਮੈਂ ਕਹਿੰਦਾ ਡੇਰੇ ਲੈ ਜਾ।
ਆਹ ਰਿਜ਼ਲਟ ਨਹੀਂ ਆਉਂਦੇ ਇਹਦੇ, ਮਾੜੇ ਨਤੀਜੇ ਨਹੀਂ ਆਉਂਦੇ ਇਹਦੇ, ਜੇ ਜਾਂਦਾ ਹੁੰਦਾ।
ਨਹੀਂ, ਸਹੀ ਗੱਲ।
ਅਸੀਂ ਆ ਹੁਣ, ਅਸੀਂ ਡੇਰੇ ਲੜ ਲੱਗੇ ਹੋਏ ਆਂ। ਸਾਡਾ ਕੋਈ ਵੀਕ ਪੁਆਇੰਟ ਹੈ ਹੀ ਨਹੀਂਗਾ।
ਨਹੀਂ, ਵਧੀਆ ਗੱਲ ਆ।
ਸਾਡਾ ਹੈ ਨਹੀਂ ਕੋਈ।
ਹਾਂ, ਬਾਬਾ ਜੀ ਵਧੀਆ ਕੰਮ।
ਹਾਂ, ਮੈਂ ਤਾਂ ਕਹਿੰਦਾ ਫੁੱਫੜ ਜੀ ਤੁਸੀਂ ਵੀ ਚੱਲੋ ਐਤਕੀਂ।
ਨਹੀਂ, ਮੈਂ ਕਦੇ ਗਿਆ ਨਹੀਂ।
10 ਤਰੀਕ ਵਾਲੀ ਸਤਸੰਗ ਤੇ ਚੱਲੋ।
ਮੈਂ ਤੁਹਾਡੀ ਗੱਲ ਮੰਨਦਾ, ਮੈਂ ਕਦੇ ਡੇਰੇ ਗਿਆ।
ਮੈਂ ਕਿਹਾ ਜਨਮ ਸਫਲ ਹੋ ਜੂ ਫੁੱਫੜ ਜੀ, ਧੁਰ ਦਰਗਾਹ ਨੂੰ ਪੌੜੀਆਂ ਲੱਗ ਜਾਣਗੀਆਂ ਤੁਹਾਡੀਆਂ।
ਵਾਹ ਜੀ ਵਾਹ।
ਹਾਂ, ਅਰੇ ਮੇਰੀਆਂ ਨਹੀਂ ਲੱਗੀਆਂ।
ਹਾਂ।
ਲੱਖ ਤੋਂ 2 ਲੱਖ, 2 ਤੋਂ 4 ਲੱਖ ਗਾਹਾਂ।
ਅੱਛਾ, ਇਹ ਡੇਰੇ ਕੋਲ ਹੁੰਦਾ ਹੈ?
ਕਰੋੜਾਂ ਚੋਂ ਹੀ।
ਡੇਰੇ ਉਹ ਬਾਬਾ ਜੀ ਉਹ ਦਿੰਦੇ ਨੇ, ਨਰਾਲੇ ਬਾਬੇ ਦੀ ਕਿਰਪਾ ਹੈ। ਹੁਣ ਮੇਰੀ ਗੱਲ ਸੁਣੋ, ਹੁਣ ਜਦੋਂ ਪ੍ਰਮਾਤਮਾ ਦੇਣ ਵਾਲਾ ਬੈਠਾ ਹੈ, ਉਹਨੇ ਰਾਹ ਬਣਾਉਣਾ ਹੁੰਦਾ ਹੈ।
ਆਹੋ।
ਪਰਮਾਤਮਾ ਨੇ ਚਾਹਿਆ, ਬਾਬਾ ਜੀ ਨੇ ਚਾਹਿਆ, ਉਹ ਮੁੰਡਾ ਟੱਕਰਿਆ ਮੈਨੂੰ, ਭਾਣਜਾ।
ਇਹ ਵੀ ਗੱਲ ਇਹ ਵੀ ਗੱਲ ਆ।
ਹੈਂ? ਕਿਹਦਾ ਦੋਤਾ? ਲੁੱਚੇ ਦਾ ਦੋਤਾ।
ਆਜੋ।
ਹੈਂ?
ਨਹੀਂ,
ਫਿਰ ਉਹ ਟੱਕਰਿਆ, ਗਾਹਾਂ ਆਈਂ ਰਾਹ ਬਣਦੇ ਜਾਂਦੇ ਨੇ। ਮੈਂ ਤੈਨੂੰ ਐਂ ਕਹਿੰਦਾ ਫੁੱਫੜਾ, ਕਿਰਪਾ ਤਾਂ ਊਂ ਤੇਰੇ ਤੇ ਹੋਣ ਵੀ ਲੱਗ ਗਈ, ਨਾਲੇ ਤੂੰ ਗਿਆ ਨਹੀਂ।
ਹਾਂ।
ਹੈਂ?
ਹਾਂ ਬਈ।
ਆ ਚੱਲ ਪਿਆ ਨਾ ਚੱਕਰ ਤੇਰਾ।
ਚੱਲ।
ਤੂੰ ਮੇਰੇ ਨਾਲ ਚੱਲ।
ਮੇਰੇ ਚੱਕੀ ਵਿਕੀ, ਮੇਰੀ ਚੱਕੀ ਵਿਕੀ।
ਵਿਕੀ ਨਾ ਕਹਿ, ਵਿਕੀ ਨਾ ਕਹਿ।
ਹਾਂ।
ਇਹ ਤਾਂ
ਬੜਾ ਡਬਲ।
ਹਾਂ, ਡਬਲ ਦਾ ਪਾਰ ਹੋ ਰਿਹਾ ਕੰਮ।
ਹੇ ਪਰਮਾਤਮਾ।
ਵਿਕੀ ਨਾ ਕਹੀਂ ਅੱਗੇ ਤੋਂ।
ਹਾਂ।
ਹੈਂ?
ਹਾਂ, ਮੇਰੀ ਝੋਲੀ ਭਰ ਦੇ, ਹੇ ਪਰਮਾਤਮਾ।
ਕਹਿੰਦਾ
ਹੇ ਪਰਮਾਤਮਾ, ਮੇਰੀ ਝੋਲੀ ਭਰ ਦੇ। ਵਾਹ, ਵਾਹ।
ਭਰ ਦੂੰ, ਭਰ ਦੂੰ, ਸਭ ਭਰ ਦੂੰ। ਮੇਰੀ ਗੱਲ ਸੁਣ, 10 ਤਰੀਕ ਵਾਲੀ ਸਤਸੰਗ ਤੇ ਤੂੰ ਚੱਲ।
ਮੈਂ ਚੱਲੂ।
ਹਾਂ, ਮਹੀਨੇ ਨੂੰ ਲੈ ਕੇ ਜਾਵਾਂਗੇ ਭੂਆ ਨੂੰ। ਭੂਆ ਨੂੰ ਪੂਰਨਮਾਸੀ ਨੂੰ ਪਿੰਨੀ ਪ੍ਰਸ਼ਾਦ ਦਵਾਉਂਗਾ, ਉਹਦੇ ਬਾਬਾ ਜੀ ਪੂਰੇ ਕਾਇਮ ਹੁੰਦੇ ਨੇ।
ਮੈਂ ਚੱਲੂ। ਸਾਧਨ ਹੈ? ਸਾਧਨ ਹੈ ਕੋਈ ਜਾਣ ਦਾ?
ਹੈਂ?
ਸਾਧਨ।
ਸਾਧਨ?
ਹਾਂ।
ਸਾਧਨ ਕਰਾ ਲਾਂਗੇ ਆਪਾਂ, ਛੋਟਾ ਹਾਥੀ ਕਰਾਉਣੇ ਨੇ ਮੱਦੀ ਦਾ, ਕਣਕ ਵਾਲੇ ਦਾ।
ਮੈਂ ਹਾਂ, ਮੈਂ ਚੱਲੂ।
ਹੈਂ?
ਮੈਂ ਚੱਲੂ।
ਜਿਹੜੀ 10 ਤਰੀਕ ਨੂੰ ਸਤਸੰਗ ਤੇ ਤੈਨੂੰ ਲੈ ਕੇ ਜਾਣਾ।
ਬਸ ਠੀਕ।
ਠੀਕ ਹੈ, ਜਿੱਦੇ ਪੂਰਨਮਾਸੀ ਨੂੰ ਬਾਬਾ ਜੀ ਪਿੰਨੀ ਪ੍ਰਸ਼ਾਦ ਦਿੰਦੇ ਨੇ, ਸਿਰਫ ਪੰਜ ਭੈਣਾਂ ਨੂੰ ਹੀ ਦਿੰਦੇ ਨੇ।
ਬੜਾ ਆਪਾਂ ਚੱਲਾਂਗੇ।
ਹਾਂ, ਸਪੈਸ਼ਲ।
ਮੈਂ ਚੱਲੂ।
ਠੀਕ ਹੈ। ਤੇ ਮੈਂ ਕਹਿੰਦਾ ਸੀਗਾ, ਮਖਾਂ ਉਹ ਭਜਨ ਆਇਆ ਸੀ ਜਿਹੜਾ ਬਾਬਾ ਜੀ ਦਾ, ਰਗੜੇ ਨਿਰਾਲੇ ਬਾਬੇ ਦੇ, ਘਿਸਰ ਘਿਸਰ ਕੇ ਤੁਰਦੇ।
ਹਾਂ।
ਉਹ ਮੁੰਡਾ ਜਿਹੜਾ ਹੈਗਾ ਧਨਪੁਰੇ ਵਾਲਾ ਆਰਨੇਤ, ਉਹਨੇ ਗਾਣਾ ਬਣਾਤਾ ਉਹਦਾ।
ਲੈ।
ਹੋਰ ਹੁਣ।
ਬਾਈ, ਕਿਰਪਾ ਬਾਬਾ ਜੀ।
ਕਿਰਪਾ, ਹੋਰ ਉਹਨਾਂ ਨੂੰ ਵੀ ਪਤਾ ਵੀ ਚੱਲੂ ਭਜਨ, ਕੀ ਥੋੜਾ ਚੱਲਿਆ। ਉਹ ਚ ਹੋਰ ਦੇਖ, ਉਹ ਮੁੰਡੇ ਨੇ ਆਰਨੇਤ ਨੇ, ਜਿਵੇਂ ਅਸੀਂ ਡੇਰੇ ਵਾਲੇ ਤੁਰਦੇ ਆ ਉੱਥੇ ਨਿਰਾਲੇ ਬਾਬੇ ਦੇ ਡੇਰੇ 'ਚ, ਅਸੀਂ ਸਾਨੂੰ ਸੁਭਾਅ, ਅਸੀਂ ਸਾਰੇ ਦੇਖਿਆ ਤਾਂ ਮਗਰੋਂ ਗਾਣੇ ਦੇ ਮਗਰ ਜਦੋਂ ਕਹਿੰਦਾ ਹੁੰਦਾ, ਰਗੜੇ ਬੈਲੀ ਦੇ ਘਿਸਰ ਘਿਸਰ ਕੇ ਤੁਰ, ਦੇਖੀ ਐਂ ਆਉਂਦਾ, ਨਾਲ ਹੀ ਉਹ ਜਿਹੜੀ ਭੈਣ ਹੈਗੀ, ਉਹਦੇ ਵੀ ਐਂ ਬਾਂਹ ਫੜੀ ਹੋਈ ਆ ਮਗਰ।
ਹਾਂ, ਮੈਂ ਬਾਬਾ ਵਾਹ ਬਈ।
ਜਿਵੇਂ ਸਾਡੀ ਨਿਰਾਲੇ ਬਾਬੇ ਨੇ ਫੜੀ ਹੋਈ ਹੈਗੀ।
ਹੇ ਪਰਮਾਤਮਾ, ਸੁਣ ਬਾਈ, ਸਭ ਸੁਣਦਾ ਪਰਮਾਤਮਾ।
ਮੈਨੂੰ ਐ ਲੱਗਦਾ ਫੁੱਫੜ ਜੀ ਵੀ ਆਰਨੇਤ ਤੇ ਵੀ ਕਿਰਪਾ ਹੋ ਗਈ।
ਮੈਂ ਡੇਰੇ ਜਾਂਦਾ।
ਹਾਂ, ਵੀ ਨਾਮ ਨੂੰ ਉਹ ਵੀ ਲਿਆਇਆ।
ਲਿਆਇਆ।
ਮੈਨੂੰ ਤਾਂ ਕਈ ਵਾਰੀ ਐ ਹੁੰਦਾ, ਮੈਂ ਤਾਂ ਸੁੱਤਾ ਪਿਆ ਉੱਠ ਕੇ ਕਈ ਵਾਰੀ ਇੱਧਰ ਧਨਪੁਰੇ ਕਨੀ ਮੱਥਾ ਟੇਕ ਦਿੰਦਾ ਹੁੰਦਾ ਵੀ ਇੱਧਰ ਹੀ ਕਿਰਪਾ ਹੋ ਗਈ, ਪਤਾ ਨਹੀਂ ਬਾਬਾ ਇੱਧਰ ਹੀ ਆ ਗਿਆ ਹੁਣ।
ਹਾਂ, ਆਪਣੀ ਚੱਕੀ ਕਨੀ ਮੱਥਾ ਟੇਕਿਆ ਕਰ।
ਹੋਰ ਹੁਣ।
ਚੱਕੀ ਕਨੀ ਵੀ ਟੇਕਿਆ ਕਰ ਮੱਥਾ।
ਊਂ ਚਾਹੇ ਭਜਨ ਦੀ ਗਾਣਾ ਬਣਾਤਾ, ਗਾਉਂਦਾ ਬਹੁਤ ਵਧੀਆ ਮੁੰਡਾ।
ਗਾਉਂਦਾ ਹਾਂ, ਸੋਹਣਾ।
ਆਰਨੇਤ। ਹੈਂ? ਉਰੇ ਹੀ ਆਪਣੇ ਲਵੇ ਦੇ ਹੀ।
ਮੇਰੇ ਸਾਲੇ ਦੇ ਵਿਆਹ ਚ ਆਇਆ ਸੀ।
ਆਇਆ ਤੀ?
ਹਾਂ, ਮੇਰੇ ਸਾਲੇ ਦੇ ਵਿਆਹ ਸੱਦਿਆ ਉੱਥੇ। ਬਹੁਤ ਬਹੁਤ ਸੋਹਣਾ ਗਾਇਆ ਮੁੰਡੇ ਨੇ,
ਬਹੁਤ ਵਧੀਆ ਗਾਉਂਦਾ। ਊਂ ਆਪਾਂ ਸੁਣਦੇ ਨਹੀਂ ਕਿਸੇ ਨੂੰ, ਇਹ ਮੁੰਡੇ ਨੂੰ ਸੁਣ ਲੈਂਦੇ ਆ ਕਦੇ ਕਦੇ।
ਚੰਗੀ ਗੱਲ, ਚੰਗੀ ਗੱਲ। ਬਸ ਮੈਨੂੰ ਲੈ ਕੇ ਚੱਲ ਸਤਸੰਗ ਤੇ।
ਮੈਂ ਲੈ ਕੇ ਜਾਊਂ, 10 ਤਰੀਕ ਨੂੰ ਤਿਆਰ ਰਹੋ।
ਬਸ ਠੀਕ ਆ, ਮੈਂ ਤਿਆਰ ਹਾਂ।
ਮੇਰੀ ਗੱਲ ਸੁਣ।
ਛੱਡ ਮੇਰਾ ਹੱਥ, ਮੇਰੀ ਬਾਂਹ ਛੱਡ ਦੇ।
ਮੇਰੀ ਗੱਲ ਤਾਂ ਸੁਣ ਲੈ।
ਮੇਰੀ ਬਾਂਹ ਛੱਡ। ਉਹਦੀਆਂ ਫੜ ਬਾਹਾਂ, ਜਿਹੜੀ ਨਵੀਂ ਰੰਨ ਰੱਖੀ ਆ ਨਾ, ਉਹਦੀਆਂ ਬਾਹਾਂ ਫੜ ਤੂੰ। ਮੇਰੀਆਂ ਕਾਹਨੂੰ ਫੜਨੀਆਂ ਤੂੰ?
ਮੇਰੀ ਮੇਰੀ ਗੱਲ ਸੁਣ ਮੇਰੀ, ਇੱਧਰ ਵੇਖ।
ਮੈਂ ਤੈਨੂੰ ਤਾਂ ਕਦੀ ਦੱਸਦਾ, ਪਾਥੀ ਦੇ ਫੁੱਸ ਵਰਗਾ ਤੇਰਾ ਬੂਥਾ, ਗੋਹੇ ਵਰਗੀ ਤੂੰ।
ਮੇਰੀ ਗੱਲ ਸੁਣਾ, ਦੇਖ ਆ ਮੇਰੇ ਤੇ ਤੇਰੇ ਪੈਰੀਂ ਹੱਥ ਲਾ ਕੇ ਮੈਂ ਆ ਤੇਰੇ ਪੈਰੀਂ ਹੱਥ ਲਾ।
ਮੇਰੇ ਨਾਲ ਪੈਰੀਂ ਹੱਥ ਲਾ।
ਹੈ?
ਮੈਂ ਹੋ ਗਈ ਬੁੜੀ, ਰਾਜਗੁੰਡੀ ਵੀ ਬੁੱਢੀ ਹੋ ਗਈ, ਤੈਨੂੰ ਚਾਹੀਦੀਆਂ ਨਵੀਆਂ ਨਵੀਆਂ ਰੰਨਾਂ। ਤੂੰ ਹੁਣ ਨਵੀਂ ਨਵੀਂ ਰੰਨ ਭਾਲਦਾ, ਤੂੰ ਉਹ ਭਾਲ ਲਈ। ਆ ਦੇਖ, ਮੇਰਾ ਖਹਿੜਾ ਛੱਡ ਦੇ।
ਓਏ ਮੇਰੀ ਗੱਲ ਸੁਣ, ਮੈਂ ਉਹ ਕੰਮ ਵਾਸਤੇ ਨਹੀਂ ਕੁਛ ਕੀਤਾ, ਮੇਰੇ ਤੋਂ ਮੈਂ ਮੰਨ ਗਿਆ, ਮੇਰੇ ਤੋਂ ਮੇਰੀ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨ ਗਿਆ ਤੇਰੀ ਗੱਲ।
ਹੋਰ ਕਾਸ ਵਾਸਤੇ ਕੀਤਾ ਸੀ?
ਹੋਰ ਦੱਸ। ਹੈ, ਮੈਂ ਹਜੇ ਤੈਨੂੰ ਸਮਝਾਉਂਗਾ, ਤੂੰ ਆਪ ਕਹੇਂਗੀ ਵੀ ਭੂਰਿਆ ਤੂੰ ਗੱਲ ਜਮਾ ਸਹੀ ਤੇ ਰੋਂਦਾ ਸੀਗਾ। ਮੈਂ ਤੈਨੂੰ ਇੱਕੋ ਹੀ ਬੇਨਤੀ ਕਰਦਾ, ਮੇਰੀ ਕੁੜੀ ਮੂਹਰੇ ਮੇਰੀ ਬੇਇੱਜ਼ਤੀ ਨਾ, ਮੇਰੀਆਂ ਕੁੜੀਆਂ ਮੇਰੇ ਬਰੋਬਰ ਦੀਆਂ ਹੋ ਗਈਆਂ, ਦੇਖ ਤਾਂ ਤੇਰੇ ਪੈਰੀਂ ਹੱਥ ਲਾਉਣਾ ਮੈਂ।
ਮੇਰੇ ਪੈਰੀਂ ਹੱਥ ਲਾਣਾ।
ਹੈ,
ਤੈਨੂੰ ਕੁੜੀਆਂ ਵਿਆਹ ਕਰਾਉਣ ਵੇਲੇ ਨਹੀਂ ਯਾਦ ਆਈਆਂ, ਹੁਣ ਤੈਨੂੰ ਯਾਦ ਆ ਗਈਆਂ ਕੁੜੀਆਂ।
ਤੈਨੂੰ ਨਹੀਂ ਪਤਾ ਮੈਂ ਕਿਹੜੇ ਕੰਮ ਨੂੰ ਖੂਲਾ ਪੱਕਿਆ।
ਕਿਹੜੇ ਕੰਮ ਨੂੰ? ਦੱਸ ਮੈਨੂੰ ਕਿਹੜੇ ਕੰਮ ਨੂੰ?
ਹੁਣ ਤੈਨੂੰ ਕੀ ਦੱਸਾਂ ਹਾਲੇ ਮੈਂ ਹਜੇ ਤੇਰੇ ਕੱਲ ਕੁਛ ਨਹੀਂ ਸਮਝ। ਤੂੰ ਠੰਡੀ ਹੋ, ਫਿਰ ਤੈਨੂੰ ਮੈਂ ਬਿਠਾ ਕੇ ਸਾਰੀ ਗੱਲ ਸਮਝਾਉਂਗਾ।
ਆ ਦੇ, ਮੈਂ ਠੰਡੀ ਆ, ਮੈਂ ਤਾਂ 30 ਸਾਲਾਂ ਦੀ ਠੰਡੀ ਆ। ਤੂੰ ਜਿਹਨੂੰ ਠੰਡੀ ਕਰਨਾ ਉਹਨੂੰ ਜਾ ਕੇ ਕਰ।
ਕਿਵੇਂ ਸਮਝਾਵਾਂ ਤੈਨੂੰ?
ਹਾਂ,
ਮੇਰੀ ਪਤਾ ਕੀ ਗੱਲ ਆ, ਜੇ ਦੱਸਾਂ ਜੇ ਪਿੰਡ 'ਚ ਬੇਇੱਜ਼ਤੀ ਹੋ ਗਈ ਮੇਰੇ ਨਾ, ਮੈਨੂੰ ਫਿਰ ਡੇਕ ਨਾਲ ਸਾਫਾ ਪਾਉਣਾ ਪੈ ਜੂ।
ਮੈਨੂੰ ਕੀ ਪਤਾ ਸੀ।
ਦੇਖ
ਡੇਕ ਨਾ ਸਾਫਾ ਤੂੰ ਕਾਹਨੂੰ ਪਾਉਣਾ, ਮੈਂ ਪਾਉਣਾ। ਮੈਂ ਕਿਹੜਾ ਕਿਸੇ ਖਸਮ ਨੂੰ ਰੱਖ ਲਿਆ ਜਾਂ ਮੈਂ ਕੋਈ ਹੋਰ ਖਸਮ ਕਰ ਲਿਆ?
ਨਾ ਤੈਨੂੰ ਐ ਦੱਸ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਰੰਨ ਤਾਂ ਤੂੰ ਕੀਤੀ ਆ ਹੋਰ। ਮੇਰੀ ਤਾਂ ਕੋਈ ਹਵਾ ਵੱਲੋਂ ਵੀ ਨਹੀਂ ਦੇਖ ਸਕਦਾ।
ਤੈਨੂੰ ਮੇਰੇ ਤੇ ਭਰੋਸਾ ਨਹੀਂ?
ਮੈਨੂੰ ਕਾਹਦਾ ਭਰੋਸਾ ਰਹਿ ਗਿਆ? ਤੂੰ ਤਾਂ ਮੇਰੇ ਜਿਉਂਦੇ ਜੀ ਰੰਨ ਲੈ ਆਂਦੀ ਹੋਰ। ਹੈ, ਕਾਹਦਾ ਭਰੋਸਾ? ਡੇਕ ਨੂੰ ਸਾਫੇ ਤੂੰ ਕਿਉਂ ਪਾਉਣੇ ਆ?
ਮੇਰੀ ਗੱਲ, ਮੇਰੀ ਗੱਲ, ਮੇਰੀ ਗੱਲ ਸੁਣ ਲੈ।
ਤੇਰੀ ਤੀਵੀਂ ਨਿਕਲ ਗਈ, ਤੇਰੀ ਤੀਵੀਂ ਨਿਕਲ ਗਈ। ਤੂੰ ਦੱਸ ਮੈਨੂੰ।
ਓਏ ਹੌਲੀ ਬੋਲ ਪਾ, ਮੇਰੀ ਕੁੜੀ ਸੁਣਦੀ ਆ। ਮੈਂ ਤੇਰੇ ਪੈਰ ਹੱਥ ਮੇਰੀ ਕੁੜੀ ਸੁਣਦੀ ਆ ਸਾਹਮਣੇ।
ਮੇਰੇ ਪੈਰੀ ਹੱਥ ਨਾ ਲਾ, ਬਸ ਮੇਰੇ ਪੈਰੀ ਹੱਥ ਨਾ ਲਾ। ਕੁੜੀਆਂ ਨੂੰ ਸਾਰੀਆਂ ਕਰਤੂਤਾਂ ਦਾ ਪਤਾ ਲੱਗ ਗਿਆ, ਹੁਣ ਕੀ ਕੁੜੀਆਂ ਸੁਣਨ ਬੁਣਨ ਤੋਂ ਰਹਿ ਗਿਆ?
ਮੇਰੀ ਗੱਲ ਸੁਣ, ਮੈਂ ਮੇਰੀ ਧੀਆਂ ਦੇ ਅੱਖਾਂ 'ਚ ਅੱਖ ਨਹੀਂ ਪਾ ਸਕਦਾ, ਤੂੰ ਐ ਨਾ ਹੱਥ ਹੱਥ ਬਣਾ ਲੈ। ਹੈਂ, ਮੇਰੀ ਗੱਲ ਸੁਣ, ਤੂੰ ਮੈਨੂੰ ਜਿਵੇਂ ਕਹੇਂਗੀ, ਜਿਵੇਂ ਕਾਰ ਚੱਲਦੀ ਆ ਚਾਬੀ ਵਾਲੀ ਹੈ ਨਾ, ਉਵੇਂ ਜਿਵੇਂ ਜਿਵੇਂ ਚਾਬੀ ਦੇਵੇਂਗੀ ਉਵੇਂ ਚੱਲੂੰਗਾ ਮੈਂ, ਜਿਵੇਂ ਤੂੰ ਕਹੇਂਗੀ। ਦਾਰੂ ਵੀ ਨਹੀਂ ਪੀਂਦਾ ਜਮੀ, ਅੱਜ ਤੋਂ ਬਾਅਦ ਮੂੰਹ ਤੇ ਨਹੀਂ ਧਰਦਾ ਹੈ ਨਾ ਮੈਂ ਆਂਡਾ ਮੀਟ ਖਾਵਾਂ, ਘਰੇ ਵੜਨ ਦੇਵਾਂ। ਜਿਹੜੇ ਡੇਰੇ 'ਚ ਤੂੰ ਕਹੇਂਗੀ ਉੱਥੇ ਡੇਰੇ 'ਚ ਮੈਂ ਵਗ ਜੂੰਗਾ। ਹੈਂ, ਜਿੱਥੇ ਮੈਨੂੰ ਚੜਾਉਣਾ ਹੋਇਆ ਗੁਫਾ ਗਫਾ ਚੜਾ ਦੀ, ਮੈਂ ਕੁਛ ਨਹੀਂ ਕਹਿੰਦਾ ਤੈਨੂੰ। ਹੈਂ, ਪਰ ਤੂੰ ਹੱਥ ਬੰਨ ਕੇ ਤੂੰ 5-7 ਦਿਨ ਠੰਡੀ ਰਹਿ, ਕਿਸੇ ਕੋਈ ਗੱਲ ਨਾ ਖਲੇ ਕੋਈ ਭਾਫ ਕੱਢ, ਜਮੀ ਪੱਟੇ ਜਾਵਾਂਗੇ। ਤੂੰ ਥੋੜੇ ਕੁ ਦਿਨ ਹੋਰ ਦੇਖ, ਮੈਂ ਤੈਨੂੰ ਸਾਰੀ ਗੱਲ ਸਮਝਾਉਂਗਾ, ਤੂੰ ਆਪ ਕਹੇਂਗੀ ਭੂਰਿਆ ਸੱਚੀ ਗੱਲ ਹੈ, ਤੇਰਾ ਕੋਈ ਫਾਇਦਾ ਨਹੀਂ।
ਨੀ ਕਿਹੜੀ ਗੱਲ ਸਮਝਾਉਣੀ ਆ ਤੂੰ ਮੈਨੂੰ, ਦੱਸ ਤਾਂ ਸਹੀ।
ਹਾਏ।
ਤੇਰੇ ਕੀ ਕਿਸੇ ਨੇ ਗਲ 'ਚ ਗੂਠਾ ਦੇਤਾ ਸੀ?
ਓਏ ਹਾਏ, ਹੌਲੀ ਬੋਲ ਪੈ, ਮੈਂ ਪੈਰੀ ਹੱਥ ਲਾਉਣਾ।
ਮੈਂ ਪੈਰੀ ਹੱਥ ਮੇਰੇ ਨਾ ਲਾ।
ਹੌਲੀ ਬੋਲ ਪੈ।
ਮੈਨੂੰ ਤਾਂ ਜੀਣ ਜੋਗਾ ਨਹੀਂ ਛੱਡਿਆ।
ਕੁੜੀ ਆਉਂਦੀ ਆ, ਕੁੜੀ ਆਉਂਦੀ ਆ, ਚੁੱਪ ਕਰ ਜਾ, ਕੁੜੀ ਆਉਂਦੀ ਆ, ਕੁੜੀ ਆਉਂਦੀ ਆ ਮੇਰੀ, ਕੁੜੀ ਆਉਂਦੀ ਆ ਮੇਰੀ।